ਫਿਰੋਜ਼ਪੁਰ ਦੇ ਵਿੱਚ ਨਿਤਾਏ ਦਿਨ ਲੁੱਟਪਾਟ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਤਾਂ ਇਜ਼ਾਫਾ ਵੀ ਹੁੰਦਾ ਜਾ ਰਿਹਾ, ਤਾਂ ਗੁੰਡਾਗਰਦੀ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ। ਅਜਿਹੀ ਘਟਨਾ ਫਿਰੋਜ਼ਪੁਰ ਦੇ ਗੋਬਿੰਦ ਨਗਰੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਲੁਟੇਰੇ ਦੇ ਵੱਲੋਂ ਇੱਕ ਲੜਕੀ ਦਾ ਮੋਬਾਈਲ ਖੋਹ ਕੇ ਭੱਜਣ ਦੀ ਉਸਨੇ ਕੋਸ਼ਿਸ਼ ਕੀਤੀ ਸੀ, ਤਾਂ ਲੜਕੀ ਨੇ ਬੜੀ ਹੀ ਬਹਾਦਰੀ ਦੇ ਨਾਲ ਆਪਣੀ ਐਕਟਿਵਾ ਨੂੰ ਉਹਨਾਂ ਲੁਟੇਰੇ ਦੇ ਮੋਟਰਸਾਈਕਲ ਦੇ ਵਿੱਚ ਮਾਰਿਆ, ਤਾਂ ਲੁਟੇਰੇ ਇੰਨੇ ਨੂੰ ਥੱਲੇ ਡਿੱਗ ਗਏ, ਜਿਸ ਤੋਂ ਬਾਅਦ ਆਸ-ਪਾਸ ਦੇ ਲੋਕ ਇਕੱਠੇ ਹੋਏ ਨੇ, ਤਾਂ ਲੋਕਾਂ ਦੇ ਵੱਲੋਂ ਲੁਟੇਰੇ ਨੂੰ ਖੰਭੇ ਦੇ ਨਾਲ ਬੰਨ੍ਹ ਦਿੱਤਾ ਗਿਆ, ਤਾਂ ਉਸ ਦਾ ਚੰਗੀ ਤਰੀਕੇ ਦੇ ਨਾਲ ਕੁਟਾਪਾ ਕੀਤਾ ਗਿਆ। ਤਾਂ ਉਸ ਤੋਂ ਬਾਅਦ ਅ, ਚੋਰ ਦੇ ਵੱਲੋਂ ਕਿਹਾ ਗਿਆ ਕਿ ਉਸਨੇ ਇਹ ਅਜਿਹਾ ਨਹੀਂ ਕੀਤਾ ਔਰ ਮੌਕੇ ਤੇ ਉਸਦੀ ਮਾਂ ਵੀ ਪਹੁੰਚੀ ਹੈ, ਰੋ ਰੋ ਕੇ ਲੋਕਾਂ ਦੇ ਹਾੜੇ ਕੱਢ ਰਹੀ ਹੈ ਕਿ ਉਸਦੇ ਪੁੱਤ ਨੂੰ ਬਖਸ਼ ਦਿੱਤਾ ਜਾਵੇ।
ਮੇਰਾ ਨਾਂ ਜਸਪਾਲ ਹੈ ਜੀ।
ਕੀ ਗੱਲਬਾਤ, ਕੀ ਘਟਨਾ?
ਇਹ ਇਧਰੋਂ ਬੇਟੀ ਆਈ ਗੁੜੀਆ, ਇੱਥੋਂ ਐ ਮੁੜਨ ਲੱਗੀ ਏ, ਇਹ ਮੋਟਰਸਾਈਕਲ ਦੇ ਮਗਰੋਂ ਖੋਹ ਕੇ ਮੋਬਾਈਲ ਤੇ ਉਹਨਾਂ ਦਾ ਐ ਨੂੰ ਭੱਜੇ ਨੇ। ਤੇ ਉਹ ਗੁੜੀਆ ਵਿਚਾਰੀ ਇੱਕੋ ਦਮ ਫੜਾਕ ਕਰਕੇ ਸੜਕ ਤੇ ਡਿੱਗ ਪਈ। ਅੱਗੇ ਜਾ ਕੇ ਕਾਰ ਦੇ ਵਿੱਚ ਵੱਜੇ ਨੇ ਤੇ ਫੜੀਜ ਗਏ ਨੇ, ਨਹੀਂ ਤੇ ਇਹਨਾਂ ਨੇ ਕਾਬੂ ਨਹੀਂ ਸੀ ਆਉਣਾ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਇੱਕ ਜਣਾ ਭੱਜ ਗਿਆ ਤੇ ਇੱਕ ਜਣਾ ਕਾਬੂ ਆ ਗਿਆ। ਇਹ ਸਰਕਾਰ ਨੂੰ ਚਾਹੀਦਾ। ਹਾਂਜੀ,
ਕਿੱਥੋਂ ਦੇ ਰਹਿਣ ਵਾਲੇ ਸੀ, ਪਤਾ ਲੱਗਾ?
ਇਹ ਇੱਛੇ ਵਾਲੇ ਪਿੰਡ ਦਾ ਰਹਿਣ ਵਾਲਾ ਕਹਿੰਦਾ।
ਤਾਂ ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰਾਂ ਵੱਲੋਂ ਇਹ ਜਿਹੀਆਂ ਵਾਰ
ਬਹੁਤ ਮਾੜਾ ਕੰਮ ਹੈ ਜੀ। ਇਹ ਛੋਟੀਆਂ ਛੋਟੀਆਂ ਬੇਟੀਆਂ ਦੇ ਮੋਬਾਈਲ ਖੋਹ ਕੇ ਲੈ ਜਾਂਦੇ ਨੇ, ਇਹ ਬਹੁਤ ਹੀ ਇਹਨਾਂ ਵਾਸਤੇ ਗਲਤ ਕੰਮ ਹੈ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੇ ਉੱਤੇ ਇਹਨਾਂ ਦਾ ਕਾਬੂ ਕੀਤਾ ਜਾਵੇ, ਇਹਨਾਂ ਦੇ ਸਖਤੀ ਕੀਤੀ ਜਾਵੇ। ਅਗਰ ਉਹ ਪਿੱਛੋਂ ਸਕਾਰਪੀਓ ਗੱਡੀ ਆ ਰਹੀ ਸੀ, ਅਗਰ ਉਹ ਬੇਟੀ ਦੇ ਉੱਤੇ ਚੜ੍ਹ ਜਾਂਦੀ ਤੇ ਉਹਦੀ ਵਿਚਾਰੇ ਦੀ ਜਾਨ ਚਲੀ ਜਾਂਦੀ ਸੀ। ਉਹ ਬਚ ਗਈ, ਉਹ ਇਸੇ ਕਰਕੇ ਬਚ ਗਈ, ਕਿਸਮਤ ਨਾਲ ਬਚ ਗਈ ਹੈ ਜੀ। ਇੱਕੋ ਦਮ ਭੱਜੇ ਨੇ ਅੱਗੋਂ ਕਾਰ ਦੇ ਵਿੱਚ ਨਾਲ ਤਾਂ ਭੱਜ ਗਿਆ ਹਾਂ।
ਆਏ ਬੰਦਾ ਜੀ ਮੇਰੀ ਕੁੜੀ ਦਾ ਮੋਬਾਈਲ ਖੋ ਕੇ ਲੈ ਆ ਸੀ। ਉਹ ਕੁੜੀ ਕੁੜੀ ਡਿੱਗੀ ਗਈ ਤੇ ਸੱਟ ਵੱਜ ਗਈ, ਐਕਟਿਵਾ ਵੀ ਟੁੱਟ ਗਈ ਸਾਡੀ।
ਬੜੀ ਮੁਸ਼ਕਿਲ ਨਾਲ ਬਚੀ।
ਬੜੀ ਮੁਸ਼ਕਿਲ ਨਾਲ ਬਚੀ ਉਹ ਕੁੜੀ। ਆ ਬੰਦਾ ਜੀ ਜਿਹੜਾ ਮੋਬਾਈਲ ਆ ਭਾਈ ਦਸ਼ਮੇਸ਼ ਨਗਰ ਜੀ, ਐਲਜੀ ਸ਼ੋਰੂਮ ਕੇ ਸਾਹਮਣੇ ਜੀ।
ਕਿਹੜੇ ਏਰੀਆ 'ਚ ਖੋਇਆ ਸੀ? ਭਾਜੀ, ਇਹਦੇ ਨਾਲ ਦੇ ਪੁਲਿਸ ਨੂੰ ਰਿਪੋਰਟ ਕੀਤੀ ਕੋਈ?
ਹਲੇ ਨਹੀਂ ਕੀਤੀ ਜੀ ਭਾਈ, ਇਸकी ਸੇਵਾ ਨਹੀਂ ਕਰਨੀ ਪਹਿਲੇ, ਫਿਰ ਬਾਅਦ ਚ ਕਰਾਂਗੇ। ਉਹਨਾਂ ਨੇ ਛੱਡ ਦੇਣਾ ਪੁਲਿਸ ਵਾਲਿਆਂ ਜੀ।
ਭਾਜੀ, ਪੁਲਿਸ ਨੂੰ ਰਿਪੋਰਟ ਨਹੀਂ ਕੀਤੀ?
ਹਲੇ ਨਹੀਂ ਕੀਤੀ ਭਾਈ।
ਕੀ ਕਹਿਣਾ ਤੁਸੀਂ? ਭਾਜੀ, ਇਹਨੂੰ ਫੜਿਆ ਨਾ ਜਦੋਂ, ਇਹਨੇ ਆਪਣੇ ਨਾਲ ਆਪਣੇ ਨਾਲ ਦੇ ਮਿੱਤਰ ਦਾ ਵੀ ਨਾਮ ਦੱਸਿਆ, ਜੋ ਕਿ ਇੱਛੇ ਵਾਲੇ ਦਾ ਰਹਿਣ ਵਾਲਾ ਹੈ। ਇਹਦਾ ਨਾਮ ਕਰਨਵੀਰ ਹੈ ਤੇ ਦੂਜੇ ਮਿੱਤਰ ਦਾ ਨਾਂ ਕੀ ਤੇਰੇ ਦਾ? ਸੱਤਾ ਮੁੰਡਾ ਹੈ, ਉਹ ਵੀ ਇੱਛੇ ਵਾਲੇ ਰੋਡ ਦੇ ਰਹਿਣ ਵਾਲਾ।
ਇਹ ਕਾਰ ਦੇ ਵਿੱਚ ਵੱਜਿਆ ਭਾਜੀ, ਤਾਂ ਫੜੀਚਿਆ, ਨਹੀਂ ਤੇ ਭੱਜ ਗਏ ਸੀ।
ਅੱਛਾ।
ਇੱਥੇ ਇੱਕ ਵੀਰਾ ਇੱਛੇ ਵਾਲੇ ਦਾ ਹੀ, ਉਹਦੀ ਗੱਡੀ 'ਚ ਬਾਈਕ ਦੀ ਵੱਜੀ ਹੈ, ਪਲਸਰ ਤੇ ਆ ਬਾਈਕ ਦੀ ਗੱਡੀ 'ਚ ਵੱਜੀ, ਤਾਂ ਫੜਿਆ ਗਿਆ, ਨਹੀਂ ਤੇ ਭੱਜ ਜਾਣੇ ਸੀ।
ਜਿਹੜੀ ਕੁੜੀ ਦੇ ਵਿੱਚ ਵੱਜਿਆ, ਅੱਗੋਂ ਉਹ ਕੁੜੀ ਨੇ ਬਹਾਦਰੀ ਨਾਲ ਇਹਦੇ ਵਿੱਚ ਸਕੂਟਰੀ ਮਾਰੀ ਤੇ ਇਹਨੂੰ ਸੱਟਿਆ, ਤਾਂ ਇਹ ਕਾਬੂ ਆਇਆ। ਸਾਡੇ ਇੱਥੇ ਡੇਲੀ ਦਾ ਇਹ ਚੀਜ਼ ਵੇਖਣ ਲਈ ਮਿਲਦੀ ਹੈ, ਚੋਰੀਆਂ ਚਕਾਰੀਆਂ। ਅਸੀਂ ਦੁਕਾਨਦਾਰ ਆ ਜੀ, ਡੇਲੀ ਇਸ ਚੌਂਕ ਤੇ ਅਸੀਂ ਲੁੱਟ ਖੋਹ ਦੀ ਡੇਲੀ ਵਾਰਦਾਤ ਵੇਖਦੇ ਹਾਂ ਜੀ। ਇੰਨਾ ਬੁਰਾ ਹਾਲ ਹੋਇਆ ਪਿਆ, ਦੁਕਾਨਦਾਰ ਅੱਠ ਸਾਢੇ ਅੱਠ ਵਜੇ ਦੁਕਾਨਾਂ ਬੰਦ ਕਰਕੇ ਘਰੋਂ ਘਰੀ ਹੋ ਜਾਂਦੇ ਨੇ।
ਇੱਥੇ ਕਿਸੇ ਨੇ ਨਹੀਂ ਆਉਣਾ।
ਇਹਨਾਂ ਨੂੰ ਹੁਣੇ ਫੜ ਲਓ, ਹੁਣੇ ਫੜ ਲਓ, ਅੱਧੇ ਪੌਣੇ ਘੰਟੇ ਬਾਅਦ ਚੈੱਕ ਕਰਨ ਚੱਲ ਜਿਓ ਤੇ ਇਹ ਬੰਦੇ ਰੋਡ ਤੇ ਮਿਲਣਗੇ ਤੁਹਾਨੂੰ।
ਪੁਲਿਸ ਨੇ ਛੱਡ ਦਿੰਦੀ ਹੈ ਪੁਲਿਸ।
ਬਾਊ ਜੀ, ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ। ਅਸੀਂ ਹੁਣ ਇਹੀ ਹੈ, ਇਹਨਾਂ ਨੂੰ ਆਪ ਫੜੋ, ਆਪ ਮਾਂਜੋ ਇਹਨਾਂ ਨੂੰ।